ਇਸ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ED ਦੀ ਰਿਡਾਰ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਨਜ਼ਰ ਆ ਰਹੇ ਨੇ। ਭਾਰਤ ਭੂਸ਼ਣ ਤੋਂ ਪੁੱਛਗਿੱਛ ਕਰਨ ਦੇ ਲਈ ED ਪਹੁੰਚੀ ਹੈ। ਤਾਂ ਇੱਥੇ ਦੱਸ ਦਈਏ ਕਿ jalandhar ਸਥਿਤ ED ਦੇ ਦਫ਼ਤਰ ਵਿੱਚ ਪੁੱਛਗਿੱਛ ਹੋ ਰਹੀ ਹੈ। ED ਦੇ ਦਫ਼ਤਰ ਵਿੱਚ ਪੁੱਛਗਿੱਛ ਹੋ ਰਹੀ ਹੈ। ED ਦੀ ਰਿਡਾਰ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ। ਭਾਰਤ ਭੂਸ਼ਣ ਤੋਂ ਪੁੱਛਗਿੱਛ ED ਵੱਲੋਂ ਕੀਤੀ ਜਾ ਰਹੀ ਹੈ। ਇੱਕ ਲੰਮੀ ਸਵਾਲਾਂ ਦੀ ਲਿਸਟ ਤਿਆਰ ਹੈ ED ਕੋਲ ਤੇ jalandhar ਸਥਿਤ ED ਦੇ ਦਫ਼ਤਰ ਵਿੱਚ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ। ED ਦੀ ਰਿਡਾਰ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ। ਤਾਂ ਇੱਥੇ ਦੱਸ ਦਈਏ ਕਿ ED ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਭਾਰਤ ਭੂਸ਼ਣ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। jalandhar ਸਥਿਤ ED ਦੇ ਦਫ਼ਤਰ ਵਿੱਚ ਇਹ ਪੁੱਛਗਿੱਛ ਹੋ ਰਹੀ ਹੈ ਤੇ ED ਦੀ ਰਿਡਾਰ ਤੇ ਇਸ ਸਮੇਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ। ਇਸ ਸਮੇਂ ਪੁੱਛਗਿੱਛ ਵੀ ਚੱਲ ਰਹੀ ਹੈ, ED ਵੱਲੋਂ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਹੁਣ ਕੁਝ ਦੇਰ ਬਾਅਦ ਹੀ ਤਸਵੀਰ ਸਾਫ਼ ਹੋਵੇਗੀ ਕਿ ED ਵੱਲੋਂ ਕੀ ਹੁਣ ਕੋਈ ਕਾਰਵਾਈ ਕੀਤੀ ਜਾਂਦੀ ਹੈ, ਸਵਾਲਾਂ ਦੇ ਜੋ ਜਵਾਬ ਦਿੱਤੇ ਜਾਂਦੇ ਨੇ ED ਕੀ ਸੈਟੀਸਫਾਈ ਹੁੰਦੀ ਹੈ ਉਹਨਾਂ ਜਵਾਬਾਂ ਤੋਂ। ਤਾਂ ਭਾਰਤ ਭੂਸ਼ਣ ਤੋਂ ਪੁੱਛਗਿੱਛ ਇਸ ਸਮੇਂ ਤੇ ED ਵੱਲੋਂ ਕੀਤੀ ਜਾ ਰਹੀ ਹੈ। jalandhar ਸਥਿਤ ED ਦੇ ਦਫ਼ਤਰ ਵਿੱਚ ਪੁੱਛਗਿੱਛ ਚੱਲ ਰਹੀ ਹੈ, ਭਾਰਤ ਭੂਸ਼ਣ ਆਸ਼ੂ ਤੋਂ ਪੁੱਛਗਿੱਛ ਚੱਲ ਰਹੀ ਹੈ। ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਸਲੂਨ ਤੋਂ ਲੈ ਕੇ ਗਏ ਸੀ। ਤਾਂ ED ਵੱਲੋਂ ਪੁੱਛਗਿੱਛ ਹੁਣ ਕੀਤੀ ਜਾ ਰਹੀ ਹੈ। jalandhar ਸਥਿਤ ED ਦੇ ਦਫ਼ਤਰ ਵਿੱਚ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ। ED ਦੀ ਰਿਡਾਰ ਤੇ ਕਈ ਕਾਂਗਰਸੀ ਮੰਤਰੀ ਇਸ ਤੋਂ ਪਹਿਲਾਂ ਵੀ ਨਜ਼ਰ ਆਏ ਤੇ ਉੱਥੇ ਹੀ ਹੁਣ ਭਾਰਤ ਭੂਸ਼ਣ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇੱਥੇ ਦੱਸ ਦਈਏ jalandhar ਸਥਿਤ ED ਦੇ ਦਫ਼ਤਰ ਵਿੱਚ ਪੁੱਛਗਿੱਛ ਹੋ ਰਹੀ ਹੈ। jalandhar ਸਥਿਤ ED ਦੇ ਦਫ਼ਤਰ ਵਿੱਚ ਪੁੱਛਗਿੱਛ ਹੋ ਰਹੀ ਹੈ। ED ਦੀ ਰਿਡਾਰ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ। ਭਾਰਤ ਭੂਸ਼ਣ ਆਸ਼ੂ ਤੋਂ ਪੁੱਛਗਿੱਛ ED ਵੱਲੋਂ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਇਹ ਦੱਸ ਦਈਏ ਕਿ ਕਾਂਗਰਸ ਦੇ ਕਈ ਮੰਤਰੀ ਇਸ ਤੋਂ ਪਹਿਲਾਂ ਵੀ ED ਦੀ ਰਿਡਾਰ ਤੇ ਨਜ਼ਰ ਆਏ ਨੇ। ਜ਼ਿਆਦਾ ਜਾਣਕਾਰੀ ਦੇਣ ਲਈ ਵਿਨੋਦ ਸੱਬਰਵਾਲ ਜੁੜ ਗਏ ਨੇ। ਵਿਨੋਦ, ED ਤੋਂ ਵਿਨੋਦ, ਮੇਰੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ? ਵਿਨੋਦ, ਮੇਰੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ?
ਹਾਂਜੀ ਹਾਂਜੀ, ਤੁਹਾਡੀ ਆਵਾਜ਼ ਆ ਰਹੀ ਹੈ
ਜੀ। ਜੀ ਵਿਨੋਦ, ED ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਭਾਰਤ ਭੂਸ਼ਣ ਆਸ਼ੂ ਤੋਂ, ਕਿੰਨੀ ਦੇਰ ਤੋਂ ਪੁੱਛਗਿੱਛ ਚੱਲ ਰਹੀ ਹੈ ਤੇ ਕਿਹੜੇ ਮਾਮਲੇ ਦੇ ਵਿੱਚ ਇਹ ਪੁੱਛਗਿੱਛ ਚੱਲ ਰਹੀ ਹੈ?
ਬਿਲਕੁਲ, ਜੇ ਗੱਲ ਕਰੀਏ ਕਿਤੇ ਨਾ ਕਿਤੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਸੀ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ED office ਦੇ ਬਾਹਰ ਮੌਜੂਦ ਹਾਂ ਤੇ ਥੋੜਾ ਹੀ ਸਮੇਂ ਪਹਿਲਾਂ ਜਿਹੜੇ ਭਾਰਤ ਭੂਸ਼ਣ ਆਸ਼ੂ ਹੈ ਉਹ ਇੱਥੇ ਪਹੁੰਚੇ ਨੇ, ਕਿਉਂਕਿ ਜਿਹੜਾ ਮਾਮਲਾ ਸੀ ਉਹਨਾਂ ਦੇ ਉੱਪਰ ਜਦੋਂ ਫੂਡ ਸਪਲਾਈ ਮੰਤਰੀ ਸੀ, ਟਰਾਂਸਪੋਰਟ ਘੁਟਾਲੇ ਦਾ ਮਾਮਲਾ ਸੀ ਉਹਨਾਂ ਦੇ ਉੱਪਰ, ਉਸੇ ਨੂੰ ਹੀ ਲੈ ਕੇ ਜਿਹੜਾ ਵਿਜੀਲੈਂਸ ਵੱਲੋਂ ਵੀ ਉਹਨਾਂ ਦੇ ਉੱਪਰ ਜਿਹੜਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਪਿਛਲੇ 2 ਸਾਲ ਪਹਿਲਾਂ ਜਿਹੜਾ ਈਡੀ ਵੱਲੋਂ ਉਹਨਾਂ ਦੇ ਘਰ ਦੇ ਉੱਪਰ ਵੀ ਜਿਹੜੀ ਰੇਡ ਕੀਤੀ ਗਈ ਸੀ ਤੇ ਲਗਾਤਾਰ ਪੁੱਛਗਿੱਛ ਚੱਲ ਰਹੀ ਸੀ। ਤੇ 2 ਦਿਨ ਪਹਿਲਾਂ ਹੀ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਬੁਲਾਉਣ ਦੇ ਲਈ, ਤੇ ਜਿਹੜਾ ਅੱਜ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਈਡੀ ਦੇ ਦਫ਼ਤਰ ਪਹੁੰਚੇ ਆ। ਹੁਣ ਦੇਖਣ ਵਾਲੀ ਗੱਲ ਹੈ ਕਿੰਨੇ ਸਮਾਂ ਜਿਹੜਾ ਉਹ ਸਵਾਲਾਂ ਦੇ ਜਵਾਬ ਦਿੰਦੇ ਨੇ, ਕਿਉਂਕਿ ਥੋੜਾ ਹੀ ਸਮਾਂ ਹੋਇਆ ਜਿਹੜੇ ਭਾਰਤ ਭੂਸ਼ਣ ਆਸ਼ੂ ਜਿਹੜੇ ਸਾਬਕਾ ਜਿਹੜੇ ਕੈਬਨਿਟ ਮੰਤਰੀ ਨੇ ਉਹ ਈਡੀ ਦੇ ਆਫਿਸ ਦੇ ਵਿੱਚ ਜਿਹੜੇ ਚਲੇ ਗਏ ਨੇ ਤੇ ਸਵਾਲ ਜਵਾਬ ਹੋਣੇ ਸ਼ੁਰੂ ਹੋ ਗਏ ਨੇ। ਤੇ ਹੁਣ ਸਮਾਂ ਹੀ ਦੱਸੇਗਾ ਕਿ ਕਿੰਨਾ ਟਾਈਮ ਲੱਗੇਗਾ ਕਿ ਉਹ ਸਵਾਲਾਂ ਦੇ ਜਵਾਬ ਦੇ ਸਕਣਗੇ। ਜੀ ਨੀਲਮ।
ਤੇ ਇੱਥੇ ਵਿਨੋਦ, ਕਿਹੜੇ ਮਾਮਲੇ ਨੂੰ ਲੈ ਕੇ ਅੱਜ ਇਹ ਪੁੱਛਗਿੱਛ ਚੱਲ ਰਹੀ ਹੈ? ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਸੀ ਕਾਂਗਰਸ ਦੇ ਕਈ ਮੰਤਰੀ ਇਸ ਤਰ੍ਹਾਂ ਹੀ ਏਜੰਸੀਜ਼ ਦੀ ਰਡਾਰ ਤੇ ਨਜ਼ਰ ਆਏ ਸਨ ਤੇ ਕਾਂਗਰਸੀ ਆਗੂ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਪੋਲੀਟੀਕਲ ਵੈਂਡੇਟਾ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਬਿਲਕੁਲ, ਜੇ ਗੱਲ ਕਰੀਏ ਤੇ ਇਸ ਤੋਂ ਪਹਿਲਾਂ ਵੀ ਕਈ ਲੀਡਰ ਜਿਹੜੇ ਇਹਨਾਂ ਦੇ ਕਈ ਜਿਹੜੇ ਮੰਤਰੀ ਉਹ ਵੀ ਜਿਹੜੇ ਈਡੀ ਦੀ ਰਡਾਰ ਤੇ ਸਨ, ਉਹਨਾਂ ਦੇ ਕੋਲੋਂ ਵੀ ਕਈ ਸਵਾਲ ਜਿਹੜੇ ਕੀਤੇ ਜਾ ਰਹੇ ਸਨ। ਅੱਜ ਵੀ ਜਿਹੜੇ ਆ ਸਾਬਕਾ ਜਿਹੜੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਹੋਏ, ਉਹਨਾਂ ਨੂੰ ਜਿਹੜੇ ਸਵਾਲਾਂ ਦੇ ਜਵਾਬ ਲੈਣ ਲਈ ਜਿਹੜਾ ਈਡੀ ਦੇ ਆਫਿਸ ਜਿਹੜਾ ਬੁਲਾਇਆ ਗਿਆ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਾਂ ਕਿ ਫੂਡ ਸਪਲਾਈ ਮੰਤਰੀ ਸਨ ਤੇ ਉਹ ਲਗਾਤਾਰ ਜਿਹੜਾ ਘਟਾਲੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਦੇ ਵਿੱਚ ਜਿਹੜਾ ਟਰਾਂਸਪੋਰਟ ਨੂੰ ਲੈ ਕੇ ਜਿਹੜਾ ਘਟਾਲਾ ਹੋਇਆ ਸੀ, ਉਸੇ ਨੂੰ ਲੈ ਕੇ ਜਿਹੜੇ ਸਵਾਲ ਜਿਹੜੇ ਉਹਨਾਂ ਨੂੰ ਕੀਤੇ ਜਾ ਰਹੇ ਸਨ। ਇਹਨਾਂ ਦੇ ਘਰ ਦੇ ਉੱਪਰ ਵੀ ਰੇਡ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਈਡੀ ਆਫਿਸ ਵੀ ਜਿਹੜਾ ਬੁਲਾਇਆ ਜਾ ਰਿਹਾ ਸੀ, ਪਰ ਅੱਜ ਫੇਰ ਜਿਹੜਾ ਮੁੜ ਤੋਂ ਬੁਲਾਇਆ ਗਿਆ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਸਵਾਲ ਜਿਹੜੇ ਕੀਤੇ ਜਾ ਰਹੇ ਨੇ ਈਡੀ ਆਫੀਸਰਾਂ ਵੱਲੋਂ, ਉਹਨਾਂ ਦੇ ਜਿਹੜੇ ਉਹ ਜਵਾਬ ਦੇ ਪਾਉਂਦੇ ਨੇ ਜਾਂ ਨਹੀਂ, ਉਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੇ ਨਾਲ ਹੀ ਜਿਹੜਾ ਤੁਸੀਂ ਸਵਾਲ ਕੀਤਾ ਕਿ ਹੋਰ ਕਈ ਲੀਡਰ ਜਿਹੜੇ ਰਿਡਾਰ ਤੇ ਸਨ ਈਡੀ ਦੀ, ਮਤਲਬ ਕਿਤੇ ਨਾ ਕਿਤੇ ਜਿਹੜੇ ਘਟਾਲੇ Punjab ਦੇ ਵਿੱਚ ਹੋਏ ਆ ਉਸੇ ਨੂੰ ਲੈ ਕੇ ਕਿ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ, ਚਾਹੇ ਉਹ ਵਿਜੀਲੈਂਸ ਵਿਭਾਗ ਕਰੇ, ਚਾਹੇ ਈਡੀ ਦੇ ਜਿਹੜੇ ਬੁਲਾਇਆ ਜਾਂਦਾ, ਮਤਲਬ ਘਟਾਲਿਆਂ ਦੇ ਪਰਦੇ ਫਾਸ਼ ਜਿਹੜੇ ਹੁੰਦੇ ਨਜ਼ਰ ਆ ਰਹੇ ਆ। ਉਸ ਤੋਂ ਬਾਅਦ ਜਿਹੜੇ ਵਿਰੋਧੀ ਧਿਰਾਂ ਹੈ ਉਹ ਬਹੁਤ ਸਾਰੇ ਸਵਾਲ ਵੀ ਜਿਹੜੇ ਖੜੇ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਪੋਲੀਟੀਕਲ ਜਿਹੜਾ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਜਾਂ ਹੋਰ ਕਈ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਜੀ ਨੀਲਮ।
ਜੀ, ਤਾਂ ਇੱਥੇ ਵਿਨੋਦ, ਕੀ ਕਿਸੇ ਕਾਂਗਰਸੀ ਆਗੂ ਦਾ ਇਸ ਨੂੰ ਲੈ ਕੇ ਬਿਆਨ ਸਾਹਮਣੇ ਆਇਆ ਜੋ ਲਗਾਤਾਰ ਇਸ ਤਰ੍ਹਾਂ ਕਦੇ ਸੀਬੀਆਈ ਦੀ ਰੇਡ ਪੈ ਜਾਂਦੀ ਹੈ, ਕਦੇ ਈਡੀ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਸਾਬਕਾ ਮੰਤਰੀਆਂ ਤੋਂ?
ਬਿਲਕੁਲ, ਅਸੀਂ ਆਫਿਸ ਦੇ ਬਾਹਰ ਹੀ ਮੌਜੂਦ ਹਾਂ, ਕਿਉਂਕਿ ਜਦੋਂ ਪਤਾ ਚੱਲਿਆ ਕਿ ਜਿਹੜੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਇੱਥੇ ਜਿਹੜੇ ਆਪਣੇ ਸਵਾਲਾਂ ਦੇ ਜਵਾਬ ਦੇਣ ਲਈ ਪਹੁੰਚੇ ਨੇ, ਪਰ ਹਜੇ ਤੱਕ ਵੀ ਕੋਈ ਵੀ ਜਿਹੜਾ ਕਾਂਗਰਸੀ ਲੀਡਰ ਜਾਂ ਆਗੂ ਕੋਈ ਵੀ ਇੱਥੇ ਜਿਹੜਾ ਨਹੀਂ ਪਹੁੰਚਿਆ ਹੈਗਾ। ਪਰ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਜਿਹੜੇ ਈਡੀ ਦੇ ਆਫਿਸ ਦੇ ਉੱਪਰ ਮੌਜੂਦ ਨੇ, ਉੱਥੇ ਜਿਹੜੇ ਆਪਣੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਹੁਣ ਜਦੋਂ ਥੱਲੇ ਆਉਣਗੇ ਉਸ ਸਮੇਂ ਹੀ ਪਤਾ ਚੱਲੇਗਾ ਵੀ ਕੀ ਸਵਾਲ ਕੀਤੇ ਗਏ ਨੇ ਜਾਂ ਕੀ ਇਹਨਾਂ ਵੱਲੋਂ ਜਵਾਬ ਦਿੱਤੇ ਗਏ ਨੇ, ਉਸ ਬਾਰੇ ਸਾਰੀ ਜਾਣਕਾਰੀ ਉਹਨਾਂ ਦੇ ਕੋਲੋਂ ਆਪਾਂ ਲਵਾਂਗੇ। ਜੀ ਨਹੀਂ।
ਜੀ, ਬਹੁਤ ਸ਼ੁਕਰੀਆ ਵਿਨੋਦ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਇਸ ਸਮੇਂ ਪੁੱਛਗਿੱਛ ਚੱਲ ਰਹੀ ਹੈ, ਈਡੀ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕੁਝ ਹੀ ਦੇਰ ਬਾਅਦ ਤਸਵੀਰ ਸਾਫ਼ ਹੋਵੇਗੀ ਕੀ ਕੁਝ ਈਡੀ ਵੱਲੋਂ ਪੁੱਛਿਆ ਗਿਆ, ਕੀ ਕਾਰਵਾਈ ਈਡੀ ਵੱਲੋਂ ਕੀਤੀ ਜਾਂਦੀ ਹੈ। ਤਾਂ ਈਡੀ ਦੀ ਰਡਾਰ ਤੇ ਇਸ ਸਮੇਂ ਭਾਰਤ ਭੂਸ਼ਣ ਨਜ਼ਰ ਆ ਰਹੇ ਨੇ ਤੇ ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਸੀ ਕਈ ਕਾਂਗਰਸੀ ਆਗੂਆਂ ਤੋਂ ਪੁੱਛਗਿੱਛ ਈਡੀ ਵੱਲੋਂ ਕੀਤੀ ਗਈ ਸੀ।